ਕੱਲ ਇੱਕ ਮੈਂ ਰਿਲੀਜ਼ ਕਰਨ ਲੱਗਿਆ ਉਹਨਾਂ ਦੀ ਇਮਾਨਦਾਰੀ ਦੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ। ਉਹਨਾਂ ਨੂੰ ਕਹੋ ਮੇਰਾ ਸਟਿੰਗ ਪ੍ਰੈਸ ਕਾਨਫਰੰਸ ਤੇ ਰਿਲੀਜ਼ ਕਰਨ। ਮੈਂ ਕੱਲ ਨੂੰ ਕੁਝ ਕਨਵਰਸੇਸ਼ਨ, ਪੈਸੇ ਕਿਵੇਂ ਲੈਂਦੇ ਸੀ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਸੂਬੇਦਾਰ, ਕੱਲ ਨੂੰ ਪ੍ਰੈਸ ਕਾਨਫਰੰਸ ਮੈਂ ਰਿਲੀਜ਼ ਕਰ ਰਿਹਾ।
ਆਮ ਆਦਮੀ ਪਾਰਟੀ 'ਚ ਖਤਮ ਨਹੀਂ ਹੋ ਰਿਹਾ ਸਟਿੰਗ is king ਦਾ ਖੇਡ। ਟਿਕਟ ਨਾ ਮਿਲਣ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡਣ ਵਾਲੇ ਹਰਦੀਪ ਸਿੰਘ ਕਿੰਗਰਾ ਨੇ ਕਿਹਾ ਕਿ ਆਮ ਆਦਮੀ ਪਾਰਟੀ 'ਚ ਪੈਸਾ ਕਿਵੇਂ ਲਿਆ ਜਾਂਦਾ ਹੈ, ਇਹ ਹੁਣ ਉਹਨਾਂ ਦਾ ਸਟਿੰਗ ਆਪਰੇਸ਼ਨ ਦੱਸੇਗਾ, ਜਿਸ ਨੂੰ ਉਹ ਕੱਲ ਚੰਡੀਗੜ੍ਹ 'ਚ ਰਿਲੀਜ਼ ਕਰਨਗੇ। ਕਿੰਗਰਾ ਸੁੱਚਾ ਸਿੰਘ ਛੋਟੇਪੁਰ ਦੀ ਪਸੰਦ ਸੀ, ਪਰ ਦਿੱਲੀ ਦੀ ਲੀਡਰਸ਼ਿਪ ਨੇ ਉਹਨਾਂ ਦੀ ਪਸੰਦ ਨੂੰ ਰਿਜੈਕਟ ਕਰ ਦਿੱਤਾ ਸੀ। ਕਿੰਗਰਾ ਨਾਲ ਖਾਸ ਗੱਲਬਾਤ ਕੀਤੀ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨੇ।
ਕੱਲ ਇੱਕ ਮੈਂ ਰਿਲੀਜ਼ ਕਰਨ ਲੱਗਿਆ ਉਹਨਾਂ ਦੀ ਇਮਾਨਦਾਰੀ ਦੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ। ਉਹਨਾਂ ਨੂੰ ਕਹੋ ਮੇਰਾ ਸਟਿੰਗ ਪ੍ਰੈਸ ਕਾਨਫਰੰਸ ਤੇ ਰਿਲੀਜ਼ ਕਰਨ। ਮੈਂ ਕੱਲ ਨੂੰ ਕੁਝ ਕਨਵਰਸੇਸ਼ਨ, ਪੈਸੇ ਕਿਵੇਂ ਲੈਂਦੇ ਸੀ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਸੂਬੇਦਾਰ, ਕੱਲ ਨੂੰ ਪ੍ਰੈਸ ਕਾਨਫਰੰਸ ਮੈਂ ਰਿਲੀਜ਼ ਕਰ ਰਿਹਾ ਕਨਵਰਸੇਸ਼ਨ।
ਕੌਣ ਕੌਣ ਸੀ?
ਛੱਡੋ ਤੁਸੀਂ, ਤੁਸੀਂ ਕੱਲ ਵੇਖ ਲਿਓ, ਕੱਲ ਵੇਖ ਵੇਟ। ਤੁਸੀਂ ਜੋਤਿਸ਼ ਕਿਉਂ ਲਾਉਂਦੇ ਰਹਿੰਦੇ ਜੀ ਮੀਡੀਆ ਸਾਰਾ?
ਨਹੀਂ, ਮੈਂ ਕਹਿ ਰਿਹਾ ਮੈਂ ਕਹਿ ਰਿਹਾ ਮੀਡੀਆ ਨਹੀਂ, ਤੁਹਾਡੇ ਕੋਲ ਇੱਕ ਮੀਡੀਆ ਦਾ ਪਲੇਟਫਾਰਮ, ਕੱਲ ਨੂੰ ਪ੍ਰੈਸ ਕਾਨਫਰੰਸ ਕਿਉਂ ਕਰਨੀ ਹੈ?
ਤੁਸੀਂ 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 ਫੈਕਟਾਂ ਦੀ ਗੱਲ ਕਰੋ ਹੈ।
ਇੱਥੇ ਹੀ ਕਰੋ, ਇੱਥੇ ਹੀ ਲਾਈਵ ਕਰ ਦਿੰਦੇ ਆ।
ਕਿਉਂ, ਕੀ ਗੱਲ? ਮੈਂ ਇੱਕ ਬੰਦੇ ਨੂੰ ਥੋੜੀ ਦੱਸ ਦੇਣਾ, ਮੇਰੀ ਆਵਾਜ਼ ਤਾਂ ਲੱਖਾਂ ਬੰਦਿਆਂ ਤੱਕ ਜਾਣੀ ਹੈ। ਉਹ ਲੱਖਾਂ ਬੰਦਿਆਂ ਤੱਕ ਤਾਂ ਹੀ ਜਾਏਗੀ ਜੇ ਪ੍ਰੈਸ ਕਾਨਫਰੰਸ ਜਾਏਗੀ।
ਅੱਛਾ ਅੱਛਾ, ਕੀ ਆ ਉਹਦੇ ਚ? ਮੈਂ ਵੈਸੇ ਚਲੋ ਸਪੈਸੀਫਿਕ ਨਾ ਦੱਸੋ
ਝੂਠ ਤਾਂ ਉਹਦੇ 'ਚ ਕਨਵਰਸੇਸ਼ਨ, ਉਹਦੇ 'ਚ ਕਨਵਰਸੇਸ਼ਨ ਹੈ ਜਿੱਥੇ ਕਿ ਪੈਸੇ ਮੰਗ ਰਹੇ ਤੇ ਪੈਸੇ ਕਿਸ ਤਰੀਕੇ ਨਾਲ ਲਏ ਜਾਂਦੇ ਉਹ ਦੱਸਿਆ ਗਿਆ ਉਹਦੇ 'ਚ। ਉਹ ਮੰਗ ਰਿਹਾ ਵੀ ਐਂ ਐਂ ਪੈਸੇ ਦੇਣੇ ਆ। ਹੋਰ ਦੱਸੋ। ਔਰ ਉਹ ਦਿੱਲੀ ਦਾ ਇੱਕ ਸੂਬੇਦਾਰ ਹੈ।
ਕੋਈ ਕੌਣ ਆ, ਕੌਣ?
ਹੁਣ ਤੁਸੀਂ ਸੋਚਦੇ ਹੋ ਮੈਂ ਤੁਹਾਨੂੰ ਸਾਰਾ ਕੁਝ ਦੱਸ ਦੂੰਗਾ।
ਅੱਛਾ, ਦਿੱਲੀ ਦਾ ਕੋਈ ਦਿੱਲੀ ਦਾ ਇੱਕ ਸੀਨੀਅਰ ਦਿੱਲੀ ਦਾ ਕੋਈ ਸੀਨੀਅਰ ਲੀਡਰ ਆ, ਮੈਂ ਪੁੱਛ ਰਿਹਾ।
ਤੁਸੀਂ ਮੈਨੂੰ ਪੰਜ ਵਾਰੀ ਪੁੱਛੋਗੇ ਤਾਂ ਮੈਂ ਫਿਰ ਦੱਸ ਦਿਆਂਗਾ। ਤੁਸੀਂ ਮੈਨੂੰ ਹਜ਼ਾਰ ਵਾਰੀ ਪੁੱਛੋਗੇ, ਮੇਰਾ ਜਵਾਬ ਇਹ ਹੋਏਗਾ ਕੱਲ ਨੂੰ ਪ੍ਰੈਸ ਕਾਨਫਰੰਸ ਹੈ। ਬੋਲੋ, ਪੁੱਛੋ ਹਜ਼ਾਰ ਵਾਰੀ।
ਮੈਂ ਕਹਿ ਰਿਹਾ ਕਿ ਦਿੱਲੀ ਦੀ ਲੀਡਰਸ਼ਿਪ ਚੋਂ ਕੋਈ ਜਾਂ ਪੰਜਾਬ ਦੀ ਚੋਂ?
ਕੱਲ ਨੂੰ ਪ੍ਰੈਸ ਕਾਨਫਰੰਸ ਸਭ ਕੁਝ ਕਲੀਅਰ ਹੋ ਜਾਏਗਾ। ਹੋਰ ਬੋਲੋ, ਹੋਰ ਪੁੱਛੋ ਸਵਾਲ। ਮੇਰਾ ਜਵਾਬ ਇਹੀ ਹੋਏਗਾ, ਕੱਲ ਦੀ ਪ੍ਰੈਸ ਕਾਨਫਰੰਸ ਸਭ ਕੁਝ ਕਲੀਅਰ ਹੋ ਜਾਏਗਾ।
ਅਗਰ ਤੁਸੀਂ ਆਡੀਓ ਰਿਲੀਜ਼ ਕਰਦੇ ਹੋ ਕੱਲ ਨੂੰ, ਉਹ ਵੀ ਲੈ ਕੇ ਆ ਜਾਂਦੇ ਨੇ, ਤੁਹਾਨੂੰ ਲੱਗਦਾ ਹੁਣ ਇਹ ਲੜਾਈ ਇਸੇ ਤੇ ਸਟਿੰਗ ਦੀ ਲੜਾਈ ਚੱਲੂਗੀ, ਇੱਕ ਸਟਿੰਗ ਤੁਸੀਂ ਰਿਲੀਜ਼ ਕਰਿਆ ਕਰੋਗੇ ਇੱਕੋ?
ਮੈਂ ਕਹਿੰਦਾ ਸਾਡੇ ਮੈਂ ਕਹਿੰਦਾ ਮੈਂ ਕਹਿੰਦਾ ਮੈਂ ਕਹਿੰਦਾ ਇਹ ਤਾਂ ਜਦੋਂ ਵੇਖੋ, ਮੇਰੀ ਗੱਲ ਸੁਣੋ, ਪੋਲੀਟੀਕਲ ਸਰਕਲ ਦੇ ਵਿੱਚ, ਆਮ ਪਰਸਨਲ ਸਰਕਲ ਦੇ ਵਿੱਚ ਕਿਸੇ ਦਾ ਘਰ ਢਾਹ ਕੇ ਆਪਦਾ ਘਰ ਨਹੀਂ ਬਣਾਇਆ ਜਾਂਦਾ। ਜੇ ਮੈਂ ਕਿਸੇ ਨੂੰ ਸਾਧ ਸਾਬਤ, ਚੋਰ ਸਾਬਤ ਕਰ ਦੇਣਾ, ਮੈਂ ਸਾਧ ਸਾਬਤ ਨਹੀਂ ਹੁੰਦਾ। ਉਹ ਹੁੰਦੇ ਆ ਪਰਸਨਲ ਸਰਕਲ। ਪੋਲੀਟੀਕਲ ਸਰਕਲ ਦੇ ਵਿੱਚ ਮੇਰੀ ਵੀ ਉਹੀ ਕੰਸਟੀਚੁਐਂਸੀ ਹੈ, ਉਹਨਾਂ ਦੀ ਵੀ ਉਹੀ ਕੰਸਟੀਚੁਐਂਸੀ ਹੈ। ਮੇਰਾ ਵੀ ਖੇਡਣ ਦਾ ਗਰਾਊਂਡ ਉਹ ਹੈ ਤੇ ਉਹਨਾਂ ਦਾ ਵੀ ਖੇਡਣ ਦਾ ਗਰਾਊਂਡ ਉਹ ਹੈ। ਜਿੰਨਾ ਮੈਂ ਉਹ ਪਿੱਛੇ ਹਟਣਗੇ, ਓਨਾ ਮੈਂ ਇਨਵੈਜੀਨੇਟ ਕਰੂੰਗਾ ਉਹਨਾਂ ਦੀ ਗਰਾਊਂਡ 'ਚ। ਪਹਿਲਾਂ ਉਹਨਾਂ ਦਾ ਢਾਉਣਾ ਜ਼ਰੂਰੀ ਹੈ, ਫਿਰ ਮੇਰਾ ਉੱਥੇ ਬਣਨਾ ਹੈ। ਜੇ ਮੈਂ ਉਹਨਾਂ ਦਾ ਢਾਹ ਨਾ ਨਾ ਸਕਿਆ ਤੇ ਮੇਰਾ ਬਣਨਾ ਨਹੀਂ। ਇਹ ਪੋਲੀਟੀਕਲ ਅਰੀਨਾ 'ਚ ਸਿਰਫ ਘਰ ਢਾਉਣਾ ਅਲਾਉਡ ਹੁੰਦਾ ਹੈ, ਆਮ ਨਹੀਂ ਹੁੰਦਾ ਇਹ।
ਇਹ ਆਮ ਆਦਮੀ ਪਾਰਟੀ, ਤੁਸੀਂ ਆਮ ਆਦਮੀ ਪਾਰਟੀ ਦੇ ਲੀਡਰ ਰਹੇ ਹੋ ਹੁਣ ਤੱਕ। ਆਮ ਆਦਮੀ ਪਾਰਟੀ ਦੇ ਲੀਡਰ ਕਹਿੰਦੇ ਆ ਜੀ ਸਾਨੂੰ ਤਾਂ ਪੋਲਿਟਿਕਸ ਨਹੀਂ, ਕੇਜਰੀਵਾਲ ਕਹਿੰਦੇ ਹਮੇਂ ਤਾਂ ਪੋਲਿਟਿਕਸ ਨਹੀਂ ਆਤੀ ਜੀ, ਹਮ ਤੋਂ ਆਮ ਹੈ।
ਕੇਜਰੀਵਾਲ ਨੂੰ ਲਓ ਮੈਂ ਤੁਹਾਨੂੰ ਇੱਕ ਕਹਾਣੀ,
ਤੁਸੀਂ ਵੀ ਨਹੀਂ ਨਹੀਂ ਸਾਰੀ ਗੱਲ ਸੁਣ ਸਾਰੀ ਗੱਲ ਸੁਣ ਲਓ। ਤੁਸੀਂ ਵੀ ਕਹਿੰਦੇ ਹੋ, ਤੁਸੀਂ ਤਾਂ ਬੜੇ ਹੰਢੇ ਹੋਏ ਲੀਡਰ ਹੁੰਦੇ ਨੇ ਜਿਹੜੇ ਬੜੇ ਮਤਲਬ ਪੂਰੇ ਜਿਹੜੇ ਮਤਲਬ ਜੇ ਕਹੀਏ ਕਿ ਇੰਡੀਅਨ ਪੋਲੀਟੀਕਲ ਹਿਸਟਰੀ ਜਿਹਨੂੰ ਮੋਟੀ ਚਮੜੀ ਵਾਲੇ ਲੀਡਰ ਕਹਿੰਦੇ ਆ, ਉਹਨਾਂ ਵਾਂਗੂ ਬੋਲ ਰਹੇ ਹੋ।
ਕੁੰਭੇ ਬੱਧਾ ਜਲ ਰਹੇ ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ ਗੁਰ ਬਿਨ ਗਿਆਨ ਨਾ ਹੋਏ। ਤੇ ਗੁਰੂ ਪਤਾ ਕੀ ਹੈ? ਖੋਜ ਸ਼ਬਦ ਮੈਂ ਲਈ। ਗੁਰੂ ਸ਼ਬਦ ਹੈ। ਅਸੀਂ ਅਧਿਐਨ ਕੀਤਾ ਕਿਤਾਬਾਂ ਦਾ, ਅਰਿਸਟੋਟਲ ਤੋਂ ਲੈ ਕੇ ਤੇ ਪ੍ਰਕਾਸ਼ ਸਿੰਘ ਬਾਦਲ ਤੱਕ। ਜ਼ਰੂਰੀ ਨਹੀਂ ਹੈ ਕਿ ਤੁਸੀਂ ਜ਼ਿੰਦਗੀ ਪੰਜ ਹਜ਼ਾਰ ਸਾਲ ਦੀ ਜਿਉਂ ਤਾਂ ਤੁਹਾਨੂੰ ਪਤਾ ਲੱਗਦਾ ਗਿਆਨ ਕੀ ਹੈ ਸਿਆਸਤ ਦਾ।
ਨਹੀਂ, ਕੇਜਰੀਵਾਲ ਨੇ ਤਾਂ ਕੇਜਰੀਵਾਲ ਤਾਂ ਖੁਦ ਕਿਤਾਬਾਂ ਲਿਖ ਚੁੱਕੇ ਨੇ।
ਕੇਜਰੀਵਾਲ ਕੇਜਰੀਵਾਲ ਮੈਥੋਂ ਸੋਲਾਂ ਸਾਲ ਜੂਨੀਅਰ ਹੈ।
ਸਰਵਿਸ ਦੇ ਵਿੱਚ ਵੀ। ਉਹਨੇ ਵੀਹ ਸਾਲ ਸਰਵਿਸ ਕਰਕੇ ਰਿਟਾਇਰਮੈਂਟ ਲਈ, ਮੈਂ ਅਠੱਤੀ ਸਾਲ ਸਰਵਿਸ ਕਰਕੇ ਰਿਟਾਇਰਮੈਂਟ ਲਈ, ਉਂਗਲ ਨਹੀਂ ਚੱਕ ਸਕਿਆ ਕੋਈ। ਕਿਸੇ ਪਾਸੇ ਕੇਜਰੀਵਾਲ ਨੂੰ ਮੈਂ ਚੈਲੰਜ ਕਰਦਾ, ਜਿੱਥੇ ਮਰਜ਼ੀ, ਜਿਸ ਮਰਜ਼ੀ ਪਲੇਟਫਾਰਮ ਤੇ, ਜਿਸ ਮਰਜ਼ੀ ਭਾਸ਼ਾ ਦੇ ਵਿੱਚ ਕਿਸੇ ਇਸ਼ੂ ਦੇ ਉੱਤੇ ਡਿਸਕਸ਼ਨ ਕਰ ਲੇ, ਫੈਸਲਾ ਲੋਕੀ ਕਰ ਲੈਣਗੇ।
ਪਰ ਪੋਲਿਟਿਕਸ ਤਾਂ ਉਹਨਾਂ ਨੇ ਉਲਟਾਤਾ ਤੁਹਾਨੂੰ।
ਕਿਹਨੂੰ ਉਲਟਾਤਾ? ਇਹ ਤਾਂ ਵੀਰ ਹਲੇ ਠਿੱਬੀ ਨਹੀਂ ਮਾਰੀ ਅਸੀਂ, ਇਹ ਤਾਂ ਦਾ ਹੀ ਨਹੀਂ ਖੇਡਿਆ ਸੀ ਕਲੇ, ਉਹਨੇ ਕੀ ਉਲਟਾਤਾ ਸਾਨੂੰ?
ਤੁਸੀਂ ਤੁਸੀਂ
ਫਿਰ ਇੱਥੇ ਸੰਜੇ ਸਿੰਘ ਇੱਥੇ ਮਿੰਨਤਾਂ ਕਰੀ ਜਾਂਦਾ ਸੀ ਆ ਕੇ ਪਰਸੋਂ, ਜੇ ਉਹਨੇ ਉਲਟਾਤਾ ਤਾਂ ਕੀ ਗੱਲਾਂ ਕਰਦੇ ਜੇ ਤੁਸੀਂ? ਜੇ ਸੰਜੇ ਸਿੰਘ ਨੂੰ ਅਸੀਂ ਤਾਂ ਨਹੀਂ ਗਏ ਸੀ ਉਹਦੇ ਕੋਲੇ ਮਿੰਨਤਾਂ ਕਰਨ। ਬਾਕੀ ਗੱਲ ਮੇਰੀ ਧਿਆਨ ਨਾਲ ਸੁਣ, ਕੇਜਰੀਵਾਲ ਵਰਗਾ ਸਿਆਸਤਦਾਨ ਕੋਈ ਨਹੀਂ। ਅਸੀਂ ਬੈਠੇ ਸੀ ਅੰਮ੍ਰਿਤਸਰ ਸਰਕਟ ਹਾਊਸ ਦੇ ਵਿੱਚ, ਉੱਥੇ ਖਹਿਰਾ ਵੀ ਬੈਠਾ ਸੀ, ਫੂਲਕਾ ਵੀ ਬੈਠਾ ਸੀ, ਮੈਂ ਵੀ ਬੈਠਾ ਸੀ, ਕੇਜਰੀਵਾਲ ਬੈਠਾ ਸੀ, ਸੁੱਚਾ ਸਿੰਘ ਛੋਟੇ ਵੀ ਬੈਠੇ ਸੀ ਤੇ ਦਰਗੇਸ਼ ਵੀ ਬੈਠੇ, ਸੰਜੇ ਸਿੰਘ ਵੀ ਬੈਠਾ ਸੀ ਤੇ ਭਗਵੰਤ ਮਾਨ ਵੀ ਬੈਠਾ ਸੀ। ਉੱਥੇ ਗੱਲ ਚੱਲੀ ਐਸ ਵਾਈ ਐਲ ਦੀ ਤੇ ਖਹਿਰਾ ਕਹਿੰਦਾ ਵੀ ਆਪਾਂ ਇੱਥੇ ਇੱਕ ਪੇਪਰ ਬਣਾ ਲਈਏ ਐਸ ਵਾਈ ਐਲ ਤੇ, ਤੇ ਫੂਲਕਾ ਕਹਿੰਦਾ ਠੀਕ ਹੈ। ਮੈਂ ਕਿਹਾ ਮੇਰੇ ਕੋਲ ਇੱਕ ਬਣਿਆ ਪੇਪਰ ਹੈ ਫੂਲਕਾ ਜੀ, ਮੈਂ ਤੁਹਾਨੂੰ ਈਮੇਲ ਭੇਜ ਦੂੰਗਾ। ਆ ਤੁਹਾਡਾ ਜਿਹਨੂੰ ਤੁਸੀਂ ਸਿਆਸਤਦਾਨ ਕਹਿੰਦੇ ਨਾ, ਸਿਆਸਤ ਨਹੀਂ ਕਰਨਾ ਹੈ, ਉਹ ਪਤਾ ਕੀ ਕਹਿੰਦਾ ਕੇਜਰੀਵਾਲ? ਕਹਿੰਦਾ ਤੁਸੀਂ ਯੂਪੀਐਸਸੀ ਦਾ ਇਮਤਿਹਾਨ ਦੇਣਾ ਐਸ ਵਾਈ ਐਲ ਤੇ, ਸਿਆਸਤ ਕਰੋ ਸਿਆਸਤ, ਕਹਿੰਦਾ ਐਸ ਵਾਈ ਐਲ ਤੇ। ਤੇ ਮੈਂ ਤਾਂ ਪਾਉਣ ਲੱਗਿਆ ਸੀ ਪਟਾਕਾ ਉੱਥੇ, ਸੁੱਚਾ ਸਿੰਘ ਛੋਟੇਪੁਰ ਨੇ ਮੇਰੀ ਬਾਂਹ ਫੜ ਲਈ, ਨਹੀਂ ਤਾਂ ਮੈਂ ਉੱਥੇ ਕਹਿੰਦਾ ਵੀ ਤੂੰ ਸਾਡੇ ਪਾਣੀਆਂ ਦੇ ਉੱਤੇ ਸਿਆਸਤ ਕਰਨ ਆਇਆ ਇੱਥੇ, ਤੂੰ ਸਾਨੂੰ ਬੇਵਕੂਫ ਬਣਾਉਣਾ ਹੈ। ਪਰ ਮੇਰੀ ਬਾਂਹ ਫੜ ਲਈ ਸੁੱਚਾ ਸਿੰਘ ਛੋਟੇਪੁਰ ਨੇ।
ਇਹ ਜਿਹੜੇ ਇਹ ਜਿਹੜੇ ਬਾਹਲੇ ਇਹ ਜਿਹੜੇ ਦੁਨੀਆ ਦੇ ਬਾਹਲੇ ਪੜ੍ਹੇ ਲਿਖੇ ਲੋਕ ਨੇ, ਚਾਹੇ ਉਹ ਕਾਮਰੇਡ ਨੇ, ਚਾਹੇ ਬੁੱਧੀਜੀਵੀ ਨੇ, ਚਾਹੇ ਪੰਜਾਬ ਦੀ ਸਿਆਸਤ 'ਚ ਜਗਮੀਤ ਬਰਾੜ ਨੇ, ਵੀਰ ਦਵਿੰਦਰ ਨੇ, ਮਨਪ੍ਰੀਤ ਬਾਦਲ ਨੇ, ਇਹ ਹਾਸ਼ੀਏ ਤੇ ਜਾ ਰਹੇ ਨੇ।
ਹੂੰ
ਪੂਰੀ ਦੁਨੀਆ ਦੇ ਅੰਦਰੋਂ ਲੈਫਟ ਬਹੁਤ ਪੜ੍ਹਦਾ, ਉਹ ਹਾਸ਼ੀਏ ਤੇ ਜਾ ਰਿਹਾ। ਤੁਸੀਂ ਵੀ ਜ਼ਿਆਦਾ ਪੜ੍ਹਦੇ ਸੀ ਕਿਤੇ, ਇਸੇ ਕਰਕੇ ਤਾਂ ਨਹੀਂ ਹਾਸ਼ੀਏ ਤੱਕ ਤੇ ਆਮ ਆਦਮੀ ਪਾਰਟੀ ਨੇ।
ਤੁਹਾਨੂੰ ਐਵੇਂ ਲੱਗਦਾ ਅਸੀਂ, ਮੈਂ ਅੱਜ ਕਿਸੇ ਨੂੰ ਕਿਹਾ ਸੀ, ਮੈਂ ਕਿਹਾ ਹਲ ਤਾਂ ਹਲੇ ਓਕੜੂ ਹੋਇਆ ਹੀ ਨਹੀਂ। ਹੁਣ ਤੁਸੀਂ ਮੇਰੀ ਭਾਸ਼ਾ ਸੁਣਿਓ ਤੇ ਫਿਰ ਕਰੋ ਵੀ ਮੈਂ ਪੜ੍ਹਿਆ ਲਿਖਿਆ ਕਿੰਨਾ ਕੁ। ਹਲੇ ਤਾਂ ਹਲ ਓਕੜੂ ਹੋਇਆ ਹੀ ਨਹੀਂ, ਹਲੇ ਤਾਂ ਪੰਜਾਲੀ ਪਾਈ ਹੈ ਤੇ ਕਿੱਲੀ ਹਲੇ ਤੀਜੇ ਮੋਰੀ 'ਚ ਹੈ। ਜਦੋਂ ਪਹਿਲੀ ਮੋਰੀ 'ਚ ਕਿੱਲੀ ਪਾ ਕੇ ਅਸੀਂ ਹਲ ਛੱਡਿਆ ਨਾ, ਫਿਰ ਵੇਖਾਂਗੇ ਵੀ ਕੇਜਰੀਵਾਲ ਖਿੱਚੂਗੇ, ਅਸੀਂ ਖਿੱਚਾਂਗੇ। ਲੈ ਭਾਸ਼ਾ ਸਮਝ ਕੇ ਵਿਖਾਓ ਤੁਸੀਂ।
ਨਹੀਂ, ਮੈਂ ਇਹ ਕਹਿ ਰਿਹਾ ਮੈਂ ਇਹ ਕਹਿ ਰਿਹਾ ਮੈਂ ਇਹ ਕਹਿ ਰਿਹਾ ਹੈਗਾ ਮੈਂ ਕਹਿ ਰਿਹਾ ਤੁਸੀਂ ਬਦਵਾਨੀ ਮੈਂ ਕਹਿ ਰਿਹਾ ਤੁਸੀਂ ਬਦਵਾਨੀ ਦੀਆਂ ਗੱਲਾਂ ਕਰ ਰਹੇ ਹੋ।
ਆ ਆ ਆ ਜਟਕੀ ਭਾਸ਼ਾ ਹੈ, ਆ ਪੜ੍ਹੇ ਲਿਖੇ ਬੰਦੇ ਦੀ ਭਾਸ਼ਾ ਹੈ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ
ਜਦੋਂ ਅਸੀਂ ਪਹਿਲੀ ਮੋਰੀ 'ਚ ਕਿੱਲੀ ਪਾਈ ਨਾ, ਫਿਰ ਵੇਖਾਂਗੇ ਕੇਜਰੀਵਾਲ ਖਿੱਚੂਗਾ ਹਲ ਜਾਂ ਅਸੀਂ ਖਿੱਚਾਂਗੇ।
ਨਹੀਂ ਤੁਸੀਂ ਕਹਿ ਰਹੇ ਹੋ ਮੈਂ ਤੁਸੀਂ ਕਹਿ ਰਹੇ ਹੋ ਮੈਂ ਬਹੁਤ ਜ਼ਿਆਦਾ ਪੜ੍ਹਿਆ ਹੈਗਾ, ਕੇਜਰੀਵਾਲ ਨੇ ਉਹਨਾਂ ਕੁਝ ਨਹੀਂ ਪੜ੍ਹਿਆ ਹੈਗਾ। ਮੈਂ ਸਿਰਫ ਇਹ ਕਹਿ ਰਿਹਾ ਹੈਗਾ ਕਿ ਕੀ ਕਾਰਨ ਆਮ ਆਦਮੀ ਪਾਰਟੀ ਚੋਂ ਵੀ ਗਾਂਧੀ ਪੜ੍ਹਦੇ ਸੀ ਉਹ ਬਾਹਰ, ਪ੍ਰੋਫੈਸਰ ਮਜੀਦ ਪੜ੍ਹਦੇ ਸੀ ਉਹ ਬਾਹਰ, ਸੁਮੇਲ ਸਿੱਧੂ ਪੜ੍ਹਦੇ ਸੀ ਉਹ ਬਾਹਰ, ਜੋਗਿੰਦਰ ਯਾਦਵ ਪੜ੍ਹਦਾ ਸੀ ਉਹ ਬਾਹਰ, ਤੁਸੀਂ ਪੜ੍ਹਦੇ ਸੀ ਤੁਸੀਂ ਬਾਹਰ।
ਕੇਜਰੀਵਾਲ ਨੂੰ ਪੁੱਛੋ ਇਸ ਗੱਲ ਦਾ, ਜਦੋਂ ਉਹਨੇ ਨਹੀਂ, ਇਹ ਤੁਸੀਂ ਇਹ ਤੁਹਾਨੂੰ ਇਹ ਤੁਹਾਨੂੰ ਇਹ ਤੁਹਾਨੂੰ ਐਵੇਂ ਲੱਗਦਾ ਤੁਸੀਂ ਪੱਚੀ ਕਿਲੋਮੀਟਰ ਦੀ ਰੇਸ ਦਾ ਹਲੇ ਪਹਿਲਾ ਚੱਕਰ ਵੇਖਿਆ, ਹਲੇ ਪੱਚੀਵੇਂ ਚੱਕਰ 'ਚ ਪਤਾ ਲੱਗਦਾ ਵੀ ਕਿਹੜਾ ਅੱਗੇ ਕਿਹੜਾ ਪਿੱਛੇ ਹੈ।
ਇਹ ਪੜ੍ਹਾਈ ਦੇ ਉੱਤੇ ਪੋਲਿਟਿਕਸ ਭਾਰੂ ਪੈਂਦੀ ਆ ਨਾ। ਮੈਂ ਤਾਂ ਤਾਂ ਕਹਿ ਰਿਹਾ ਹੈਗਾ ਕਿ ਕੀ ਫਾਇਦਾ ਹੈ ਪੜ੍ਹਾਈ ਦਾ ਜੇ ਤੁਸੀਂ ਕਿਸੇ ਨੂੰ ਪੋਲਿਟਿਕਸ 'ਚ ਡੀਰੇਲ ਨਹੀਂ ਕਰ ਸਕਦੇ। ਉਹ ਤਾਂ ਕਹਿੰਦੇ ਸੌ ਸੀਟਾਂ ਲੈ ਜਾ ਰਹੇ ਹਾਂ ਅਸੀਂ,
ਕੌਣ? ਇਹ ਸੌ ਦਾ ਉਲਟਾ ਵੀ ਬਣ ਜਾਂਦਾ, ਦੋ ਜ਼ੀਰੋ ਮੂਹਰੇ ਵੀ ਆ ਜਾਂਦੀਆਂ ਹੁੰਦੀਆਂ। ਜੇ ਦੋ ਜ਼ੀਰੋ ਮੂਹਰੇ ਆ ਜਾਣ ਤਾਂ ਸੌ ਦਾ ਕੀ ਬਣ ਜਾਂਦਾ ਸਾਰੇ ਜਾਣਦੇ ਆ।
ਜੇ ਦੋ ਜ਼ੀਰੋਆਂ ਮੂਹਰੇ ਆ ਗਈਆਂ ਤੇ ਇੱਥੇ ਸਰਕਾਰ ਕਿਹਦੀ ਬਣ ਰਹੀ ਹੈ ਪੰਜਾਬ 'ਚ?
ਸਰਕਾਰ ਸਰਕਾਰ ਬਣੂਗੀ ਪੰਜਾਬੀਆਂ ਦੀ ਤੇ ਉਹਨੂੰ ਚਲਾਉਣਗੇ ਪੰਜਾਬੀ। ਇੱਕ ਬਹੁਤ ਵੱਡੀ ਗੱਲ ਹੈ, ਹੁਣ ਤੱਕ ਵੀ ਪੰਜਾਬੀਆਂ ਦੀ ਸਰਕਾਰ ਬਣਦੀ ਆਈ ਹੈ, ਪਰ ਚਲਾਈ ਨਹੀਂ ਕਦੇ ਪੰਜਾਬੀਆਂ ਨੇ, ਚਲਦੀ ਦਿੱਲੀਓਂ ਰਹੀ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ ਤੁਹਾਡੇ ਚੈਨਲ ਦੇ ਥਰੂ, ਦੋ ਹਜ਼ਾਰ ਸਤਾਰਾਂ ਦੀ ਸਰਕਾਰ ਪੰਜਾਬੀ ਬਣਾਉਣਗੇ ਤੇ ਪੰਜਾਬੀ ਹੀ ਚਲਾਉਣਗੇ, ਉਹ ਦਿੱਲੀਓਂ ਨਹੀਂ ਚੱਲੂਗੀ। ਚਾਹੇ ਤੁਹਾਨੂੰ ਮੈਂ ਮੇਰਾ ਤੁਹਾਡੇ ਨਾਲ ਵਾਅਦਾ ਇਹ।
ਪੰਜਾਬ ਨੂੰ ਮੇਰੀ ਇੱਕੋ ਹੀ ਇੱਕ, ਤੁਸੀਂ ਇਸ ਗੱਲ ਤੋਂ ਕੀ ਲੈਣਾ?
ਨਵੀਂ ਪਾਰਟੀ ਬਣਾਉਣ ਜਾ ਰਹੇ ਹੋ
ਇਹ ਤਾਂ ਤੁਸੀਂ ਲਾਓ, ਤੁਸੀਂ ਜੋਤਸ਼ੀ ਦਾ, ਮੀਡੀਆ ਤੇ ਜੋਤਸ਼ੀ ਹੁੰਦਾ।
ਤੁਸੀਂ ਇਹਨੇ ਡਰਦੇ ਕਿਉਂ ਹੋਗੇ? ਮੀਡੀਆ ਮੀਡੀਆ ਨੂੰ ਛੱਡੋ, ਮੀਡੀਆ ਨੂੰ ਸਾਈਡ ਤੇ ਛੱਡ ਦਿਓ, ਤੁਹਾਡੇ ਤੋਂ ਪੁੱਛ ਰਹੇ ਹਾਂ।
ਡਰਦਾ ਮੈਂ? ਅਸੀਂ ਡਰਦੇ ਹਾਂ,
ਤੁਸੀਂ ਇੱਕ ਧੜੱਲੇਦਾਰ ਲੀਡਰ ਹੋ, ਆਪਣੀ ਗੱਲ ਕਹੋ ਡਟ ਕੇ। ਅਗਰ ਤੁਸੀਂ ਕੁਝ ਕਰਨ ਜਾ ਰਹੇ ਹੋ, ਲੁਕਾਉਣਾ ਕੀ ਤੋਂ ਦੱਸ ਦਿਓ,
ਅਸੀਂ ਡਰ ਲਓ ਫਿਰ ਤੁਸੀਂ ਆਏ ਆ। ਮੈਂ ਅੰਗਰੇਜ਼ੀ 'ਚ ਕੋਈ ਅੱਖਰ ਬੋਲਦਾ, ਅੱਗੋਂ ਸੁਣ ਲੈਣ ਨੂੰ ਅੰਗਰੇਜ਼ੀ ਆਉਣੀ ਵੀ ਤਾਂ ਚਾਹੀਦੀ ਹੈ। ਮੈਂ ਤਾਂ ਇਹ ਕਹਿ ਰਿਹਾ, ਪੰਜਾਬ ਦੀ ਸਰਕਾਰ ਜਾਗੋ ਪੰਜਾਬੀਓ ਜਾਗੋ, ਦੋ ਹਜ਼ਾਰ ਸਤਾਰਾਂ ਦੀ ਸਰਕਾਰ ਆਪ ਹੀ ਬਣਾਈਏ ਤੇ ਆਪ ਹੀ ਚਲਾਈਏ। ਤੇ ਅਗਲੀ ਗੱਲ ਇਹ ਹੈ, ਪੰਜਾਬੀ ਬਣਾਉਣਗੇ, ਪੰਜਾਬੀ ਚਲਾਉਣਗੇ।
ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਚਲਾਉਂਦੇ ਨਹੀਂ। ਇਹਦਾ ਮਤਲਬ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਦਿੱਲੀ ਚਲਾਉਂਦੇ ਸੀ, ਬਾਦਲ ਸਾਹਿਬ, ਇਹਦਾ ਮਤਲਬ ਇੱਥੇ ਤਾਂ ਕੋਈ ਫਿਰ ਇਹਦਾ ਮਤਲਬ ਕੋਈ ਨਵਾਂ ਸਪੇਸ ਕ੍ਰੀਏਟ ਕਰਨ ਜਾ ਰਹੇ ਹੋ।
ਹਾਂਜੀ ਹਾਂਜੀ, ਇਹ ਤਾਂ ਤੁਸੀਂ ਅੰਦਾਜ਼ਾ ਲਾਓ ਨਾ, ਮੈਂ ਤਾਂ ਬੋਲਤੀ ਭਾਸ਼ਾ, ਹੁਣ ਅਰਥ ਤਾਂ ਤੁਸੀਂ ਕੱਢੋ, ਮੈਂ ਤਾਂ ਤੁਹਾਨੂੰ ਇਦੋਂ ਵੱਧ ਕਲੀਅਰ ਕੁਝ ਕਰ ਹੀ ਨਹੀਂ ਸਕਦਾ।
ਮੈਨੂੰ ਲੱਗਦਾ ਇੰਨੇ ਅਰਥ ਹੀ ਤੁਸੀਂ ਕੇਜਰੀਵਾਲ ਨੂੰ ਸਮਝਾਉਂਦੇ ਰਹੇ, ਪ੍ਰਤੀਕਾਂ 'ਚ ਸਮਝਾਉਂਦੇ ਰਹੇ, ਸੰਕੇਤਾਂ 'ਚ, ਉਹਨਾਂ ਨੂੰ ਸਮਝ ਨਹੀਂ ਆਈਆਂ ਗੱਲਾਂ ਤੁਹਾਡੀਆਂ।
ਪੰਜਾਬੀ ਬੁਲਾਉਣਗੇ ਉਹਨੂੰ, ਜੇ ਉਹਨੂੰ ਘਕਾ ਕੇ ਛੱਡਤਾ ਨਾ ਅਸੀਂ ਕਿਤੇ, ਤੇ ਉਹਨੂੰ ਆਪਦੇ ਘਰ ਦਾ ਰਾਹ ਭੁੱਲ ਜਾਣਾ, ਯਾਦ ਰੱਖਿਓ। ਕਹਿ ਦਿਓ ਬੇਸ਼ੱਕ।
ਚਲੋ ਠੀਕ ਹੈ Kingra ਸਾਹਿਬ, ਧੰਨਵਾਦ ਤੁਹਾਡਾ।
ਹੋਰ ਦੱਸੋ।